ਮੇਰੇ ਬਾਪੂ ਬੇਬੇ ਆਏ ਜੀ, ਇਹ ਮੇਰਾ ਪਿਓ ਹੈ ਜੀ, ਇਹ ਮੇਰੀ ਮਾਂ ਜੀ। ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਮੇਰੇ ਮਾਂ ਪਿਓ ਨੇ। ਸੋ ਜੇ ਇਹ ਨਾ ਸਾਥ ਦਿੰਦੇ ਮੇਰਾ, ਤਾਂ ਸ਼ਾਇਦ ਆਹ ਸਟੇਜ, ਇੰਨੀ ਸੋਹਣੀ ਰੋਜੀ ਰੋਟੀ ਜਿਹੜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਨੂੰ ਬਖਸ਼ੀ ਹੈ, ਮੇਰੇ ਮਾਂ ਪਿਓ ਨੂੰ ਬਖਸ਼ੀ ਹੈ, ਮੇਰੇ ਮਾਂ ਪਿਓ ਦੇ ਸਾਥ ਨਾਲ ਹੀ ਹੈ। ਕੇਰਾਂ ਤਾਂ ਸਾਡਾ ਸਾਰਾ ਕੁਝ ਹੀ ਵਿਕ ਗਿਆ ਸੀ। ਚਲੋ ਗੱਲਾਂ ਲੰਮੀਆਂ ਨੇ, ਪਰ ਮੇਰੇ ਮਾਂ ਪਿਓ ਨੇ ਮੇਰਾ ਬਹੁਤ ਸਾਥ ਦਿੱਤਾ। ਸੋ ਮੈਂ ਮੇਰੇ ਮਾਂ ਪਿਓ ਦਾ ਸਾਰੀ ਜ਼ਿੰਦਗੀ ਪੈਰ ਧੋ ਧੋ ਪੀ ਜਾਵਾਂ ਤਾਂ ਵੀ ਥੋੜ੍ਹੇ ਆ। ਸੋ ਮੇਰੇ ਮਾਂ ਪਿਓ ਦਾ ਮੈਂ ਹਮੇਸ਼ਾ ਰਿਣੀ ਆ। ਇੱਦਾਂ ਦਾ ਮਾਂ ਪਿਓ, ਵੈਸੇ ਮਾਂ ਪਿਓ ਕੋਈ ਨਹੀਂ ਮਾੜਾ ਹੁੰਦਾ, ਪਰ ਮੈਂ ਹਰੇਕ ਨੂੰ ਇਹ ਕਹਿਣਾ ਹੁੰਦਾ, ਜਿੱਦਾਂ ਦਾ ਮਾਂ ਪਿਓ ਮੈਨੂੰ ਮਿਲਿਆ, ਇੱਦਾਂ ਦਾ ਮਾਂ ਪਿਓ ਹਰੇਕ ਨੂੰ ਮਿਲੇ। ਸੋ ਮੇਰੇ ਚੰਗੇ 'ਚ ਤਾਂ ਸਾਥ ਦੇਣਾ ਹੀ ਦੇਣਾ ਸੀ ਇਹਨਾਂ ਨੇ, ਮੇਰੇ ਮਾੜੇ 'ਚ ਵੀ ਮੇਰਾ ਸਾਥ ਦਿੱਤਾ। ਜੇ ਕਿਤੇ ਨੁਕਸਾਨ ਵੀ ਹੋਇਆ ਤਾਂ ਮੇਰੇ ਮਾਂ ਪਿਓ ਨੇ ਮੈਨੂੰ ਹੱਸ ਕੇ ਇਹ ਗੱਲ ਕਹੀ ਹੈ ਵੀ ਕੋਈ ਨਾ, ਕੋਈ ਗੱਲ ਨਹੀਂ, ਜਿੱਥੇ ਇੰਨੇ ਖਰਾਬ ਹੋ ਗਏ ਉੱਥੇ ਥੋੜ੍ਹੇ ਜਿਹੇ ਹੋਰ ਖਰਾਬ ਹੋ ਜਾਣਗੇ ਤਾਂ ਕੁਛ ਨਹੀਂ ਘਟਦਾ, ਕੋਈ ਨਾ ਤੂੰ ਲੱਗਿਆ ਰਹਿ। ਸੋ ਬਹੁਤ thank you ਮੇਰੀ ਮਾਂ, ਬਹੁਤ thank you daddy, ਬਹੁਤ thank you. ਮੈਂ ਤੁਹਾਡਾ ਕਦੇ ਵੀ ਦੇਣਾ ਨਹੀਂ ਦੇ ਸਕਦਾ, ਸਾਰੀ ਜ਼ਿੰਦਗੀ ਤੁਹਾਡੇ ਚਰਨਾਂ ਦੀ ਧੂੜ ਆ, ਮੈਂ ਤੁਹਾਡਾ ਜਵਾਕ ਹਾਂ। ਮੇਰੇ ਬਾਪੂ ਬੇਬੇ ਆਏ ਜੀ, ਇਹ ਮੇਰਾ ਪਿਓ ਹੈ ਜੀ, ਇਹ ਮੇਰੀ ਮਾਂ ਜੀ। ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਮੇਰੇ ਮਾਂ ਪਿਓ ਨੇ। ਸੋ ਜੇ ਇਹ ਨਾ ਸਾਥ ਦਿੰਦੇ ਮੇਰਾ, ਤਾਂ ਸ਼ਾਇਦ ਆਹ ਸਟੇਜ, ਇੰਨੀ ਸੋਹਣੀ ਰੋਜੀ ਰੋਟੀ ਜਿਹੜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਨੂੰ ਬਖਸ਼ੀ ਹੈ, ਮੇਰੇ ਮਾਂ ਪਿਓ ਨੂੰ ਬਖਸ਼ੀ ਹੈ, ਮੇਰੇ ਮਾਂ ਪਿਓ ਦੇ ਸਾਥ ਨਾਲ ਹੀ ਹੈ। ਕੇਰਾਂ ਤਾਂ ਸਾਡਾ ਸਾਰਾ ਕੁਝ ਹੀ ਵਿਕ ਗਿਆ ਸੀ। ਚਲੋ ਗੱਲਾਂ ਲੰਮੀਆਂ ਨੇ, ਪਰ ਮੇਰੇ ਮਾਂ ਪਿਓ ਨੇ ਮੇਰਾ ਬਹੁਤ ਸਾਥ ਦਿੱਤਾ। ਸੋ ਮੈਂ ਮੇਰੇ ਮਾਂ ਪਿਓ ਦਾ ਸਾਰੀ ਜ਼ਿੰਦਗੀ ਪੈਰ ਧੋ ਧੋ ਪੀ ਜਾਵਾਂ ਤਾਂ ਵੀ ਥੋੜ੍ਹੇ ਆ। ਸੋ ਮੇਰੇ ਮਾਂ ਪਿਓ ਦਾ ਮੈਂ ਹਮੇਸ਼ਾ ਰਿਣੀ ਆ। ਇੱਦਾਂ ਦਾ ਮਾਂ ਪਿਓ, ਵੈਸੇ ਮਾਂ ਪਿਓ ਕੋਈ ਨਹੀਂ ਮਾੜਾ ਹੁੰਦਾ, ਪਰ ਮੈਂ ਹਰੇਕ ਨੂੰ ਇਹ ਕਹਿਣਾ ਹੁੰਦਾ, ਜਿੱਦਾਂ ਦਾ ਮਾਂ ਪਿਓ ਮੈਨੂੰ ਮਿਲਿਆ, ਇੱਦਾਂ ਦਾ ਮਾਂ ਪਿਓ ਹਰੇਕ ਨੂੰ ਮਿਲੇ। ਸੋ ਮੇਰੇ ਚੰਗੇ 'ਚ ਤਾਂ ਸਾਥ ਦੇਣਾ ਹੀ ਦੇਣਾ ਸੀ ਇਹਨਾਂ ਨੇ, ਮੇਰੇ ਮਾੜੇ 'ਚ ਵੀ ਮੇਰਾ ਸਾਥ ਦਿੱਤਾ। ਜੇ ਕਿਤੇ ਨੁਕਸਾਨ ਵੀ ਹੋਇਆ ਤਾਂ ਮੇਰੇ ਮਾਂ ਪਿਓ ਨੇ ਮੈਨੂੰ ਹੱਸ ਕੇ ਇਹ ਗੱਲ ਕਹੀ ਹੈ ਵੀ ਕੋਈ ਨਾ, ਕੋਈ ਗੱਲ ਨਹੀਂ, ਜਿੱਥੇ ਇੰਨੇ ਖਰਾਬ ਹੋ ਗਏ ਉੱਥੇ ਥੋੜ੍ਹੇ ਜਿਹੇ ਹੋਰ ਖਰਾਬ ਹੋ ਜਾਣਗੇ ਤਾਂ ਕੁਛ ਨਹੀਂ ਘਟਦਾ, ਕੋਈ ਨਾ ਤੂੰ ਲੱਗਿਆ ਰਹਿ। ਸੋ ਬਹੁਤ thank you ਮੇਰੀ ਮਾਂ, ਬਹੁਤ thank you daddy, ਬਹੁਤ thank you. ਮੈਂ ਤੁਹਾਡਾ ਕਦੇ ਵੀ ਦੇਣਾ ਨਹੀਂ ਦੇ ਸਕਦਾ, ਸਾਰੀ ਜ਼ਿੰਦਗੀ ਤੁਹਾਡੇ ਚਰਨਾਂ ਦੀ ਧੂੜ ਆ, ਮੈਂ ਤੁਹਾਡਾ ਜਵਾਕ ਹਾਂ। ਮੇਰੇ ਬਾਪੂ ਬੇਬੇ ਆਏ ਜੀ, ਇਹ ਮੇਰਾ ਪਿਓ ਹੈ ਜੀ, ਇਹ ਮੇਰੀ ਮਾਂ ਜੀ। ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਮੇਰੇ ਮਾਂ ਪਿਓ ਨੇ। ਸੋ ਜੇ ਇਹ ਨਾ ਸਾਥ ਦਿੰਦੇ ਮੇਰਾ, ਤਾਂ ਸ਼ਾਇਦ ਆਹ ਸਟੇਜ, ਇੰਨੀ ਸੋਹਣੀ ਰੋਜੀ ਰੋਟੀ ਜਿਹੜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਨੂੰ ਬਖਸ਼ੀ ਹੈ, ਮੇਰੇ ਮਾਂ ਪਿਓ ਨੂੰ ਬਖਸ਼ੀ ਹੈ, ਮੇਰੇ ਮਾਂ ਪਿਓ ਦੇ ਸਾਥ ਨਾਲ ਹੀ ਹੈ। ਕੇਰਾਂ ਤਾਂ ਸਾਡਾ ਸਾਰਾ ਕੁਝ ਹੀ ਵਿਕ ਗਿਆ ਸੀ।
ਚਲੋ, ਗੱਲਾਂ ਲੰਮੀਆਂ ਨੇ, ਪਰ ਮੇਰੇ ਮਾਂ-ਪਿਓ ਨੇ ਮੇਰਾ ਬਹੁਤ ਸਾਥ ਦਿੱਤਾ। ਸੋ ਮੈਂ ਮੇਰੇ ਮਾਂ-ਪਿਓ ਦਾ ਸਾਰੀ ਜ਼ਿੰਦਗੀ ਪੈਰ ਧੋ ਧੋ ਪੀ ਜਾਵਾਂ ਤਾਂ ਵੀ ਥੋੜੇ ਆ। ਸੋ ਮੇਰੇ ਮਾਂ-ਪਿਓ ਦਾ ਮੈਂ ਹਮੇਸ਼ਾ ਰਿਣੀ ਆ। ਐਦਾਂ ਦਾ ਮਾਂ-ਪਿਓ, ਵੈਸੇ ਮਾਂ-ਪਿਓ ਕੋਈ ਨਹੀਂ ਮਾੜਾ ਹੁੰਦਾ, ਪਰ ਮੈਂ ਹਰੇਕ ਨੂੰ ਇਹ ਕਹਿਣਾ ਹੁੰਦਾ, ਜਿੱਦਾਂ ਦਾ ਮਾਂ-ਪਿਓ ਮੈਨੂੰ ਮਿਲਿਆ, ਇਦਾਂ ਦਾ ਮਾਂ-ਪਿਓ ਹਰੇਕ ਨੂੰ ਮਿਲੇ। ਸੋ ਮੇਰੇ ਚੰਗੇ 'ਚ ਤਾਂ ਸਾਥ ਦੇਣਾ ਹੀ ਦੇਣਾ ਸੀ ਇਹਨਾਂ ਨੇ, ਮੇਰੇ ਮਾੜੇ 'ਚ ਵੀ ਮੇਰਾ ਸਾਥ ਦਿੱਤਾ। ਜੇ ਕਿਤੇ ਨੁਕਸਾਨ ਵੀ ਹੋਇਆ ਤਾਂ ਮੇਰੇ ਮਾਂ-ਪਿਓ ਨੇ ਮੈਨੂੰ ਹੱਸ ਕੇ ਇਹ ਗੱਲ ਕਹੀ ਹੈ ਵੀ ਕੋਈ ਨਾ, ਕੋਈ ਗੱਲ ਨਹੀਂ, ਜਿੱਥੇ ਇੰਨੇ ਖਰਾਬ ਹੋ ਗਏ ਉੱਥੇ ਥੋੜੇ ਜਿਹੇ ਹੋਰ ਖਰਾਬ ਹੋ ਜਾਣਗੇ ਤਾਂ ਕੁਝ ਨਹੀਂ ਘਟਦਾ, ਕੋਈ ਨਾ, ਤੂੰ ਲੱਗਿਆ ਰਹਿ। ਸੋ ਬਹੁਤ thank you ਮੇਰੀ ਮਾਂ, ਬਹੁਤ thank you daddy, ਬਹੁਤ thank you. ਮੈਂ ਤੁਹਾਡਾ ਕਦੇ ਵੀ ਦੇਣਾ ਨਹੀਂ ਦੇ ਸਕਦਾ, ਸਾਰੀ ਜ਼ਿੰਦਗੀ ਤੁਹਾਡੇ ਚਰਨਾਂ ਦੀ ਧੂੜ ਆ, ਮੈਂ ਤੁਹਾਡਾ ਜਵਾਕ ਹਾਂ।